ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਬਾਈ ਜੀ, ਤੇ ਦੌਲਤ ਰਾਮ ਡੇਅਰੀ ਫਾਰਮ ਤੋਂ ਬਣ ਰਹੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੀਆਂ ਸੁਨੱਖੀਆਂ ਤੁਹਾਡੇ ਲਈ ਦੋ ਵਹਿੜਾਂ, ਇੱਕ ਬਾਈ ਜੀ ਔਸਰ ਵੱਛੀ ਤੇ ਇੱਕ ਸੂਈ ਸਵਾਈ ਦੂਜਾ ਸੂਆ ਵਹਿੜ, ਬਹੁਤ ਚੰਗੀ ਬਾਈ ਜੀ, ਚੰਗੇ ਦੁੱਧ ਵਾਲੀ ਲੈ ਕੇ ਹਾਜ਼ਰ ਹੋਏ ਆ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਣੀ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਾਹਮਣੇ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ ਜੀ। ਕਿੰਨੇ ਦੋ ਨਗ ਆ ਜੀ ਅੱਜ ਫਿਰ?
ਹਾਂਜੀ, ਦੋ ਨਗ।
ਠੀਕ ਹੈ ਜੀ। ਸੂਈ ਸਵਾਈ ਗਾਂ ਤੋਂ ਸ਼ੁਰੂ ਕਰ ਲੈਣੀ ਹੈ ਨਾ ਜੀ। ਕੀ ਡਿਟੇਲ ਆ ਜੀ ਇਹਦੀ?
ਇਹ ਦੂਜਾ ਸੂਆ ਵੈੜ ਸੂਈ ਆ।
ਹਾਂਜੀ।
ਸੂਈ ਨੂੰ ਘੰਟਾ ਕੁ ਹੋ ਗਿਆ।
ਠੀਕ ਹੈ ਜੀ।
ਤਾਂ ਜੇਰ ਦੀ ਤਿਆਰੀ ਆ, ਬਹਿਣ ਦਿੱਤੀ ਵੀਡੀਓ ਕਰਕੇ।
ਹਾਂ, ਜੇਰ ਤਾਂ ਗਾ ਪੂਰੀ।
ਜਦੋਂ ਬਹਿ ਗਈ ਨਾਲ ਦੀ ਨਾਲ ਜੇਰ ਪੈ ਜਾਣੀ ਆ।
ਹਾਂਜੀ।
ਹਾਂ।
ਤੇ ਕੀ ਦਿੱਤਾ ਬਾਈ ਜੀ?
ਇਹਨੇ ਮਗਰ ਵੱਛਾ ਵੀਰੇ।
ਠੀਕ ਹੈ ਬਾਈ।
ਹਾਂ।
ਊਂ ਦੁੱਧ ਤਾਂ ਚੰਗਾ ਦੇਊਗੀ, ਚੰਗੀ ਹੈ ਤਿਆਰੀ ਹੈ ਨਾ ਸੋਹਣੀ।
ਦੁੱਧ ਵੀਰੇ ਜਿਹੜੇ ਮਾਲਕਾਂ ਕੋਲ ਲਈ ਆ, ਕਹਿੰਦੇ ਤੀਹ ਕਿਲੋ ਸਾਡੇ ਕੋਲ ਦੁੱਧ ਦਿੰਦੀ ਰਹੀ ਆ ਵੀਰੇ ਖੁੱਲਾ ਬੈੜ।
ਠੀਕ, ਹੱਕ ਵੀ ਆ ਬਾਈ ਜੀ ਇੰਨਾ ਪਾਉਂਦਾ ਹਨਾ।
ਹਾਂ, ਹੱਕ ਵੀ ਆ ਵੀਰੇ ਵੈੜ ਦਾ ਦੇਣ ਦਾ।
ਥਣ ਤੁਹਾਨੂੰ ਬਹੁਤ ਚੰਗਾ ਵੈਸੇ।
ਬਹੁਤ ਚੰਗੀ ਥਾਂ ਥਾਂ ਥੂਣ ਲੱਗਿਆ ਵੀਰੇ ਵੈੜ ਨੂੰ।
ਹਾਂਜੀ, ਝੋਲੀ ਬਹੁਤ ਚੰਗੀ ਤਿਆਰ ਕਰੀ ਆ।
ਹਾਂ, ਸੂਆ ਦੂਜਾ ਰਹੀ ਨਾ ਸੂਈ ਆ।
ਸੂਆ ਦੂਜਾ ਜੀ ਰੀਝ ਨਾਲ। ਤੇ ਤੋਰ ਕੇ ਵਿਖਾ ਦੇ ਲਓ ਬਾਈ ਜੀ। ਤੋਰ ਚਾਲ ਬਾਈ ਜੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਸਮੀ ਸਮਾਈ ਰਾਜੀ ਭਲੀ ਵੈੜ ਪੂਰੀ ਚੰਗੀ ਆ, ਫੇਸ ਕੁਆਲਿਟੀ ਦੀ ਪੂਰੀ ਸੋਹਣੀ ਆ ਬਾਈ ਜੀ। ਤੋਰ ਚਾਲ ਚੈੱਕ ਕਰਾਉਣੇ ਆ। ਥਣ ਬਹੁਤ ਚੰਗਾ ਲੱਗਿਆ, ਚੰਗੇ ਦੁੱਧ ਵਾਲਾ ਥਣ ਆ, ਹੱਥੀਂ ਚੁਆਈ ਵਾਲਾ, ਮੁੱਠੀ ਵਾਲਾ ਬਾਈ ਜੀ।
ਬਹੁਤ ਚੰਗਾ ਥਾਂ।
ਤੇ ਲੇਵੇ ਦੀ ਤਾਂ ਗੱਲ ਹੀ ਨਹੀਂ ਕਹਿਣ ਦੀ ਬਾਈ, ਪੂਰੀ ਤਿਆਰੀ ਆ। ਉਹਨਾਂ ਅੱਗੇ ਆ, ਉਹਨਾਂ ਪਿੱਛੇ ਆ। ਸੋਹਣੀ ਸੁਨੱਖੀ ਵੈੜ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਤੋਰ ਤਾਰ ਬਹੁਤ ਚੰਗੀ ਹੈ। ਲਿਆਓ ਜੀ। ਉਹ ਸੂਏ ਸਾਵੇ ਦਾ ਕੋਈ ਖਾਸ ਫਰਕ ਨਹੀਂ ਪਿਆ ਵੈੜ ਸਮੀ ਕਰਕੇ ਹਨਾ ਬਾਈ।
ਨਹੀਂ ਨਹੀਂ ਵੀਰੇ, ਵੈੜ ਬਹੁਤ ਨਿੱਗਰ ਨਰੋਈ ਵੈੜ ਆ, ਕੋਈ ਸੂਏ ਸਾਈਡ ਕਰਵਾਈ ਨਹੀਂ ਵੀਰੇ ਵੈੜ ਨੂੰ।
ਹਾਂਜੀ ਹਾਂਜੀ, ਜਿਵੇਂ ਹੁਣੇ ਸੂ ਕੇ ਹਟੀ ਆ, ਐਂ ਜੇ ਨਹੀਂ ਆਪਾਂ ਨੂੰ ਲੱਗਦਾ, ਕਈ ਪਸ਼ੂ ਵੱਜ ਜੇ ਜਾਂਦੇ ਆ।
ਹਾਂ, ਨਹੀਂ ਨਹੀਂ,
ਹਾਂਜੀ, ਤਿਆਰੀ ਬਹੁਤ ਆ ਸੁੱਖ ਨਾਲ। ਲੇਵਾ ਇੱਕੋ ਜਿਹਾ, ਫੁੱਟ ਡੂਢ ਫੁੱਟ ਪਿੱਛੇ ਤੇ ਫੁੱਟ ਡੂਢ ਫੁੱਟ ਹੀ ਅੱਗੇ ਬਾਈ ਜੀ। ਦੁੱਧ ਵੀ ਵਾਕਾ ਬਾਈ ਜੀ ਤੀਹ ਆਂਦੇ ਤੇ ਤੀਹ ਪਾਉਣ ਦਾ ਹੱਕ ਵੈੜ ਦਾ ਹੈਗਾ। ਕਿਸੇ ਵੀਰ ਦੇ ਪਸੰਦ ਆਈ ਬਾਈ ਨਾਲ ਸੰਪਰਕ ਜ਼ਰੂਰ ਕਰਨਾ। ਲਓ ਜੀ।
ਬਾਕੀ ਥਣ ਬੜਾ ਚੰਗਾ ਲੱਗਿਆ ਹਾਂ ਹਾਂ ਵੀਰੇ, ਇਹੋ ਜਿਹੀਆਂ ਗਾਈਆਂ ਥਣ ਲੱਗਦਾ ਨਹੀਂ ਗਾ ਐਡਾ ਚੰਗਾ।
ਹਾਂ ਜੀ, ਥਣ ਤਾਂ ਬਹੁਤ ਚੰਗਾ ਜੀ। ਵੇਖੋ ਜੀ ਨੇੜ ਤੋਂ ਤੁਹਾਨੂੰ ਚੈੱਕ ਕਰਾਉਣੇ। ਨਹੀਂ ਚੰਗਾ ਲੱਗਦਾ ਜੀ ਥਣ ਬੋਲੀ ਚੰਗਾ ਜੀ, ਕੋਈ ਕਹਿਣ ਦੀ ਗੱਲ ਨਹੀਂ।
ਹਾਂ, ਐਡਾ ਚੰਗਾ ਥਣ ਲੱਗਿਆ ਵੈੜ।
ਮੱਝ ਨਾਲੋਂ ਵੀ ਚੰਗਾ ਥਣ ਇਸ ਟਾਈਮ।
ਹਾਂ,
ਚੁਆਈ ਬਹੁਤ ਪੋਲੀ ਹੋਊਗੀ, ਨੋਕ ਵਾਲਾ ਥਣ ਤਿੱਖਾ। ਲੈ ਜੀ, ਤੇ ਮੁੱਲ ਦੀ ਗੱਲ ਬਾਈ ਨਾ ਕਰਦੇ ਆਪਾਂ। ਤੇ ਬਾਈ ਜਾਇਜ਼ ਜੀ ਕਿੰਨੇ ਦੇ ਦਾਂਗੇ ਜੀ ਆਪਾਂ ਇਹ?
ਮੁੱਲ ਵੀਰੇ ਇਹੋ ਜਿਹੀਆਂ ਵੈੜਾਂ ਦਾ ਜਿਹਦਾ ਵੀਰੇ ਪਿਛਲਾ ਮੌਸਮ ਹੁੰਦਾ ਤਾਂ ਸਵਾ ਲੱਖ ਦੀ ਵੈੜ ਸੀਗੀ ਇਹ।
ਹਾਂਜੀ, ਸੀਗੀ ਜੀ।
ਹਾਂ, ਅੱਜ ਤਾਂ ਪਚਾਨਵੇਂ ਹਜ਼ਾਰ ਚ ਮਾਨਤਾਨ ਕਰ ਦਿਆਂਗੇ ਬਸ।
ਪਚਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂ।
ਹਾਂ ਹਾਂ, ਬਾਕੀ ਐਡੀ ਵੈੜ ਨਿੱਗਰ ਨਰੋਈ ਵੀਰੇ ਵੈੜ ਕਿਸੇ ਨੇ ਨਹੀਂ ਦੇਣੀ ਇਹ ਚੀਜ਼ ਮੁੱਲ ਚ।
ਠੀਕ ਹੈ ਬਾਈ। ਲਓ ਬਾਈ ਜੀ, ਥਣ ਲੇਵਾ ਤਾਂ ਬਹੁਤ ਜ਼ਿਆਦਾ ਚੰਗਾ ਵੱਛੀ ਨੂੰ, ਪੂਰਾ ਚੰਗਾ।
ਤੇ ਦੁੱਧ ਵੀ ਬਾਈ ਜੀ ਹੁਣੀ ਦੱਸਦੇ ਆ।
ਖੁੱਲਾ ਡੁੱਲਾ ਤੀਹ ਬੱਤੀ ਕਿਲੋ ਦੁੱਧ ਖਰਾ ਦਾ ਦਊਗੀ ਬਾਈ।
ਹੱਕ ਹੈਗਾ ਪਾਉਣ। ਠੀਕ ਹੈ ਜੀ।
ਹਾਂ
ਤੇ ਦੂਜਾ ਨੰਬਰ ਬਾਈ ਜੀ ਵੱਛੀ, ਵੱਛੀ ਬਹੁਤ ਚੰਗੀ ਹੈ ਇਹ ਬਾਈ ਜੀ।
ਹਾਂ, ਇਹਦੀ ਵੀਰੇ ਉਮਰ ਹੋਊਗੀ ਵੀਰੇ ਦਸ ਤੋਂ ਗਿਆਰਾਂ ਮਹੀਨੇ ਵੱਛੀ ਦੀ ਉਮਰ ਆ।
ਠੀਕ ਹੈ ਜੀ।
ਹਾਂ, ਬਾਕੀ ਝੋਲੀ ਝਾਲੀ ਵਾਲੀ ਵੱਛੀ, ਬਹੁਤ ਚੰਗੀ ਕੁਆਲਿਟੀ ਵਾਲੀ ਵੱਛੀ ਆ।
ਅੱਛਾ ਜੀ।
ਹਾਂ,
ਤੇ ਚੰਗੀ ਗਾਂ ਦੀ ਹੈ, ਸੀਮਨ ਸੁਮਨ ਦਾ ਨਹੀਂ ਪਤਾ ਹੋਣਾ ਕਿਹੜੇ।
ਬਹੁਤ ਚੰਗੀ ਕਰਵਾਈ ਵੀਰੇ। ਨਹੀਂ, ਸੀਮਨ ਦਾ ਨਹੀਂ ਵੀਰੇ ਆਪਾਂ ਕਹਿ ਕੇ ਦਿੰਦੇ ਕੁਝ ਵੀ।
ਠੀਕ ਹੈ ਬਾਈ ਜੀ।
ਹਾਂ,
ਲਓ ਬਾਈ, ਫੇਸ ਫੂਸ ਬਹੁਤ ਸੋਹਣਾ ਵੱਛੀ ਦਾ, ਆਪ ਵੀ ਚੰਗੀ ਵੱਛੀ, ਰੰਗਬਾਜ਼, ਪੂਰੀ ਸੁਨੱਖੀ, ਚੰਗੀ ਗਾਂ ਦੀ ਦੱਸਦੇ।
ਥਣ ਵੀ ਚਾਰ ਆ ਜਮਾ ਬਿਲਕੁਲ ਕੱਲੇ।
ਠੀਕ ਆ ਜੀ।
ਹਾਂ ਮਾਂ ਦਾ ਵੀਰੇ ਸੀਗਾ ਚਾਲੀ ਬਿਆਲੀ ਕਿਲੋ ਦੁੱਧ ਆ।
ਤੇ ਮਾਂ ਦਾ ਕੀ ਰਿਕਾਰਡ ਸੀਗਾ ਫਿਰ ਇਹਦਾ? ਚਾਲੀ ਬਿਆਲੀ ਕਿਲੋ ਦੁੱਧ।
ਹਾਂ,
ਠੀਕ ਆ ਬਾਈ, ਹੋਊਗਾ ਵੀ ਬਾਈ, ਵੱਛੀ ਬਹੁਤ ਚੰਗੀ ਆ ਹਨਾ, ਲੂਈ ਲਾਈ ਬਹੁਤ ਸੋਹਣੀ ਆ।
ਬਾਕੀ ਵੱਛੀ ਬਹੁਤ ਕੁਆਲਿਟੀ ਵਾਲੀ ਵੱਛੀ ਆ ਬਾਈ। ਹਾਂ,
ਠੀਕ ਹੈ ਜੀ। ਕੱਦ ਵਾਲੀ ਵੱਛੀ ਆ, ਥਣ ਵੀ ਬਾਈ ਜੀ ਚਾਰ ਹੀ ਆ।
ਥਣ ਵੀ ਚਾਰ ਆ ਵੀਰੇ, ਗੁਲਾਬੀ ਥਣ ਲੱਗੇ ਚਾਰੇ।
ਹਾਂ ਜੀ, ਕੱਲਾ ਕੱਲਾ ਥਣ ਆ, ਕੋਈ ਫੋਟ ਛਾਂਗ ਹੈ ਨਹੀਂ ਇਹਦੇ ਵੀ, ਚਾਰੇ ਥਣ ਪੂਰੇ ਸਾਫ।
ਹਾਂ, ਬਾਕੀ ਵੱਛੀ ਦੀ ਖੜਨੀ ਖੁੜਨੀ ਬੜੀ ਚੰਗੀ ਆ।
ਹਾਂ, ਖੜਨੀ ਬਹੁਤ ਚੰਗੀ ਆ, ਵੱਛੀ ਪੂਰੀ ਸੋਹਣੀ ਸੁਨੱਖੀ ਆ। ਤੇ ਦਸਾਂ ਮਹੀਨਿਆਂ ਦੀ ਹੋ ਗਈ ਆ, ਬਸ ਚਾਰਾਂ ਕੁ ਮਹੀਨਿਆਂ ਨੂੰ ਲੈ ਲੂ ਟੀਕਾ ਇਹ।
ਹਾਂ ਹਾਂ ਵੀਰੇ,
ਚੰਗੀ ਸਾਂਭ ਸੰਭਾਲ ਵਾਲੇ ਬੰਦੇ ਕੋਲੇ ਜਾੜੀ ਤਾਂ ਹੋ ਸਕਦਾ ਪਹਿਲਾਂ ਵੀ ਤਿਆਰ ਕਰ ਲੇ। ਲੈ ਚਲੋ ਬੰਨ ਲਓ ਬਾਈ ਜੀ ਇਹਨੂੰ ਵੀ ਫਿਰ। ਇਹ ਬਾਈ ਕਿੰਨੇ ਦੇ ਦਾਂਗੇ ਜਾਇਜ਼ ਫਿਰ ਆਪਾਂ?
ਇਹ ਪੱਚੀ ਹਜ਼ਾਰ ਦੀ ਦੇ ਦਾਂਗੇ ਬੈਠ ਵੀਰੇ, ਬਸ ਜੈ ਜੈ ਮਾਨਤਾਨ ਕਰ ਦਿਆਂਗੇ ਵੀਰੇ।
ਪੱਚੀ ਹਜ਼ਾਰ ਦੀ ਕੋਈ ਹੋ ਜੂ ਮਾਨਤਾਨ? ਠੀਕ ਆ ਬਾਈ ਜੀ, ਜਾਇਜ਼ ਮਾਨਤਾਨ ਬਾਈ ਜੀ ਤੁਹਾਡਾ ਹੋ ਜੂਗਾ। ਵੱਛੀ ਬਹੁਤ ਚੰਗੀ ਆ ਤੇ ਗਾਂ ਵੀ ਪੂਰੀ ਚੰਗੀ, ਦੋਨੇ ਜਾਨਵਰ ਟੌਪ ਦੇ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਤੋਂ ਮੋਬਾਈਲ ਨੰਬਰ ਪੁੱਛ ਲੈਣੇ। ਬਾਈ ਜੀ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ ਮੋਬਾਈਲ ਨੰਬਰ ਆ ਬਾਈ ਜੀ, ਇਹ ਸਕਰੀਨ ਤੇ ਚੱਲੂਗਾ।
ਹੱਥਾਂ ਵਿਖਾ ਦੀ ਬਈ ਕਿਤੇ।
ਥਣ ਤਾਂ ਬਹੁਤ ਚੰਗਾ ਬਾਈ, ਥਣ ਤਾਂ ਭਲਾ ਕੇ ਵੇਖੋ ਵੀ ਨਾ, ਪੂਰਾ ਚੰਗਾ।
ਹਾਂ।
ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ।